ਵੀਰ ਜਹ ਗਿਆਨ ਤਹ ਧਰਮ ਹੈ, ਜਹ ਝੂਠ ਤਹ ਪਾਪ, ਜਹ ਲੋਭ ਤਹ ਕਾਲ ਹੈ, ਜਹ ਖਿਮਾ ਤਹ ਆਪ, ਜਹ ਖਿਮਾ ਤਹ ਆਪ। ਮੱਤਾਂ ਕਾਫੀ ਸੀਆਂ, ਹੁਣ ਵੀ ਹੈਗੀਆਂ ਨੇ। ਹਰ ਮੱਤ ਆਪਣੇ ਆਪ ਨੂੰ ਧਰਮ ਕਹਿੰਦੀ ਹੈ, ਜਿਵੇਂ ਹਿੰਦੂ ਧਰਮ, ਇਸਲਾਮ ਧਰਮ, ਉਹ ਆਪਣੇ ਆਪ ਨੂੰ ਵੱਖਰਾ ਕਰਕੇ ਵੀ ਦੱਸਦੇ ਨੇ ਔਰ ਅਸੀਂ ਹੀ ਠੀਕ ਹਾਂ, ਇਹ ਵੀ ਸਾਰੇ ਮੰਨਦੇ ਨੇ ਸਾਡਾ ਹੀ ਧਰਮ ਠੀਕ ਹੈ। ਠੀਕ ਹੈ ਨਹੀਂ ਹੈ ਤਾਂ ਬਾਅਦ ਦੀ ਗੱਲ ਹੈ। ਅਦਾਲਤ ਵਿੱਚ ਦੋ ਆਦਮੀ ਖੜੇ ਨੇ, ਉਹ ਕਹਿੰਦਾ ਮੈਂ ਸੱਚਾ, ਦੂਆ ਕਹਿੰਦਾ ਮੈਂ ਸੱਚਾ। ਸੱਚਾ ਝੂਠਾ ਕੌਣ ਹੈ ਇਹ ਤਾਂ ਅਗਾਂਹ ਦੀ ਗੱਲ ਹੈ, ਅਦਾਲਤ ਦੀ ਕੰਮ ਹੈ ਦੇਖਣਾ। ਇਹ ਤਾਂ ਹੁਣ ਜਦੋਂ ਸੱਚ ਪ੍ਰਗਟ ਹੁੰਦਾ, ਗੁਰਮਤਿ ਪ੍ਰਗਟ ਹੁੰਦੀ ਹੈ, ਕਿੰਨਾ ਕੋਈ ਸੱਚਾ ਹੈ ਕਿੰਨਾ ਕੋਈ ਝੂਠਾ ਹੈ, ਇਹ ਫੈਸਲਾ ਤਾਂ ਗੁਰਮਤਿ ਕਰਦੀ ਹੈ। ਖੋਟੇ ਖਰੇ ਦੀ ਪਛਾਣ ਤਾਂ ਕੋਈ ਗੁਰਮੁਖ ਕਰਦਾ ਹੈ, ਪਰ ਦਾਅਵਾ ਸਾਰੇ ਆਪਣੇ ਆਪ ਨੂੰ ਸੱਚਾ ਹੋਣ ਦਾ ਕਰਦੇ ਨੇ, ਚਾਹੇ ਉਹ ਭੁਲੇਖੇ 'ਚ ਕਰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੈ, ਚਾਹੇ ਜਾਣ ਬੁੱਝ ਕੇ ਕਰਦੇ ਨੇ। ਭੁਲੇਖਾ ਵੀ ਨਹੀਂ ਹੈ, ਮੰਨਦੇ ਵੀ ਨੇ ਵੀ ਇਹ ਧਰਮ ਸਾਡੇ ਨਾਲੋਂ ਵਧੀਆ, ਪਰ ਫੇਰ ਵੀ ਆਪਣੇ ਆਪ ਨੂੰ ਘਟੀਆ ਮੰਨਣ ਨੂੰ ਤਿਆਰ ਨਹੀਂ, ਸਮਝਦੇ ਹੋਏ ਘਟੀਆ ਨਹੀਂ ਮੰਨਦੇ। ਇਹੋ ਜਿਹਾ ਵਾਤਾਵਰਣ ਜਿਹੜਾ ਹੈਗਾ ਇਹ ਝਗੜੇ ਪੈਦਾ ਕਰਨ ਵਾਲਾ, ਇਹ ਤੇ ਝਗੜਾ। ਅਸੀਂ ਗਲਤ ਹਾਂ ਫਿਰ ਵੀ ਗਲਤੀ ਮੰਨਦੇ ਨਹੀਂ, ਇਹ ਝਗੜਾ। ਜਦੋਂ ਗਲਤ ਹੈ ਗਲਤੀ ਮੰਨ ਲਈ, ਝਗੜਾ ਖਤਮ ਹੋ ਗਿਆ। ਇਹ ਜਿਹੜਾ ਸੰਸਾਰ ਹੈ ਇੱਕ ਝਗੜਾ ਹੈ, ਜਿੱਥੇ ਝਗੜਾ ਨਹੀਂ ਉੱਥੇ ਸੰਸਾਰ ਨਹੀਂ ਰਹਿੰਦਾ। ਝਗੜੇ ਨੂੰ ਖਤਮ ਕਰਨ ਵਾਲੀ ਚੀਜ਼ ਕੀ ਹੈ? ਗਿਆਨ। ਸਮਝ ਆ ਜਾਂਦੀ ਹੈ। ਜੇ ਝਗੜਾ ਖਤਮ ਕਰਨਾ ਚਾਹੁੰਦਾ ਹੋਵੇ ਤਾਂ ਕਰ ਲੈਂਦਾ, ਜੇ ਨਾ ਚਾਹੁੰਦਾ ਹੋਵੇ ਫਿਰ ਸੂਣ ਖੜੀ ਰੱਖਦਾ, ਫਿਰ ਨਹੀਂ ਕਰਦਾ। ਇਹ ਠੀਕ ਹੈ, ਭਗਤਾਂ ਨੇ ਸਾਰਾ ਝਗੜਾ ਖਤਮ ਆਪਣੇ ਅੰਦਰੋਂ ਕਰਕੇ ਲੋਕਾਂ ਨੂੰ ਵੀ ਦੱਸਤਾ ਵੀ ਝਗੜਾ ਖਤਮ ਐ ਹੁੰਦਾ ਹੁੰਦਾ, ਪਰ ਨਹੀਂ ਮੰਨਿਆ ਲੋਕਾਂ ਨੇ, ਨਹੀਂ ਖਤਮ ਕਰਨਾ ਸੀ, ਆਪਣੀ ਆਪਣੀ ਮੱਤ ਨਹੀਂ ਛੱਡੀ। ਝਗੜਾ ਕਾਹਦਾ? ਝਗੜਾ ਆਪਣੀ ਮਰਜ਼ੀ ਦਾ।
ਜਿੱਥੇ ਆਪ ਆਪਣੀ ਬੁੱਧ ਹੈ, ਸਾਰੇ ਆਪਣੀ ਬੁੱਧ ਦੀ ਪ੍ਰਧਾਨਗੀ ਮੰਨਦੇ ਨੇ, ਚਾਹੁੰਦੇ ਨੇ ਮੇਰੀ ਬੁੱਧ ਠੀਕ ਹੈ, ਮੇਰੀ ਸੋਚ ਠੀਕ ਹੈ, ਉੱਥੇ ਝਗੜਾ ਰਹੂਗਾ। ਵਿਦਵਾਨਾਂ 'ਚ ਬਿਮਾਰੀ ਸਾਰਿਆਂ ਨੂੰ ਜ਼ਿਆਦਾ, ਜਿੱਡਾ ਵੱਡਾ ਵਿਦਵਾਨ ਉਨੀ ਬਿਮਾਰੀ ਜ਼ਿਆਦਾ। ਇਸ ਬਿਮਾਰੀ ਦਾ ਨਾਂ ਹੀ ਹਉਮੈ। ਆਪਣੀ ਅਕਲ ਨੂੰ ਬੜੀ ਮੰਨਣਾ ਹਉਮੈ। ਇਹ ਤੋਂ ਜਿੰਨੀਆਂ ਮੱਤਾਂ ਬਣੀਆਂ ਹੋਈਆਂ ਨੇ, ਉਹਨੇ ਹਉਮੈ ਦਾ ਰੋਗ ਵਧਾਇਆ ਹੋਇਆ। ਝਗੜਾ ਮਿਟਦਾ ਕਦ ਹੈ? ਮਿਟਦਾ ਤਾਂ ਹੈ ਜੇ ਮੈਂ ਗਲਤ ਹਾਂ ਤਾਂ ਮੈਂ ਗਲਤ ਰਾਹ ਛੱਡ ਕੇ ਜਦੋਂ ਮੈਨੂੰ ਠੀਕ ਰਾਹ ਦਾ ਪਤਾ ਲੱਗਿਆ, ਉਹ ਠੀਕ ਰਾਹ ਅਪਣਾ ਲਾਂ। ਕਬੀਰ ਨੂੰ ਜਦੋਂ ਪਤਾ ਲੱਗਿਆ ਬਈ ਇਹ ਮਾਲਾ ਵਾਲਾ ਰਾਹ ਗਲਤ ਹੈ, ਗਲਤ ਤਾਂ ਖੈਰ ਉਹਨੂੰ ਪਤਾ ਲੱਗ ਗਿਆ ਸੀ ਪਹਿਲਾਂ ਹੀ ਕਿ ਜੋ ਉਹਨੂੰ ਮਿਲਣਾ ਚਾਹੀਦਾ ਸੀ, ਪ੍ਰਾਪਤੀ ਚਾਹੀਦੀ ਸੀ ਧਰਮ 'ਚੋਂ, ਉਹਨੂੰ ਪ੍ਰਾਪਤੀ ਨਹੀਂ ਹੋਈ, ਸੈਟੀਸਫਾਈ ਨਹੀਂ ਹੋਇਆ। ਜੋ ਉਹਨੂੰ ਕਿਹਾ ਗਿਆ ਸੀ ਮਾਲਾ ਫੜਾਉਣ ਤੋਂ ਪਹਿਲਾਂ ਜਾਂ ਧਰਮ ਧਾਰਨ ਕਰਨ ਤੋਂ ਪਹਿਲਾਂ, ਜਿਹੜਾ ਉਹਨੂੰ ਦੱਸਿਆ ਗਿਆ ਸੀ ਕੁਝ ਵੀ ਆ ਪ੍ਰਾਪਤ ਹੋਊਗਾ, ਦਰਸ਼ਨ ਹੋਊਗਾ ਨਿਰਾਕਾਰ ਦਾ, ਜਾਂ ਜੋ ਵੀ ਕੁਝ ਕਿਹਾ ਗਿਆ ਸੀ ਉਹ ਹੋਇਆ ਨਹੀਂ। ਜਾਂ ਉਹਨੂੰ ਕਿਹਾ ਗਿਆ ਸੀ ਤੇਰਾ ਮਨ ਮਰੂਗਾ, ਇਹਦੇ ਨਾਲ ਮਨ ਮਰ ਜਾਂਦਾ। ਮਨ ਮਰ ਜਾਂਦਾ ਭਾਵ ਮਨ ਦੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ, ਮਨ ਦੀ ਭਟਕਣਾ ਮੁੱਕ ਜਾਂਦੀ ਹੈ। ਪਰ ਕਬੀਰ ਦੀ ਭਟਕਣਾ ਨਹੀਂ ਮੁੱਕੀ। ਕਿਉਂ ਨਹੀਂ ਮੁੱਕੀ? ਮੁੱਕੀ ਤਾਂ ਨਹੀਂ ਭਟਕਣਾ ਕਿ ਮਾਲਾ ਨਾਲ ਕੋਈ ਗਿਆਨ ਨਹੀਂ ਮਿਲਦਾ ਸੀ। ਗਿਆਨ ਤੋਂ ਬਿਨਾਂ ਭਟਕਣਾ ਨਹੀਂ ਮੁੱਕਦੀ। ਸਮਝਾ ਕੇ ਮਨ ਨੂੰ ਇਹਦੀ ਭਟਕਣਾ ਮੁਕਾਈ ਜਾ ਸਕਦੀ ਹੈ, ਸਮਝਾਉਣ ਵਾਸਤੇ ਗਿਆਨ ਦੀ ਲੋੜ ਹੈ। ਮਾਲਾ ਦੇ ਵਿੱਚ ਸਮਝ ਵਾਲੀ ਕੋਈ ਗੱਲ ਹੀ ਨਹੀਂ ਹੁੰਦੀ, ਨਾ ਸਮਾਧੀ 'ਚ ਨਾ ਮਾਲਾ 'ਚ। ਇੱਥੇ ਅਕਲ ਦੀ ਡਿਵੈਲਪਮੈਂਟ ਨਹੀਂ ਹੈ। ਅਕਲ ਦੀ ਡਿਵੈਲਪਮੈਂਟ ਹੁੰਦੀ ਹੈ ਉਪਦੇਸ਼ ਨਾਲ। ਜਿਹੜੇ ਗ੍ਰੰਥ ਪੜ੍ਹਾਏ ਜਾਂਦੇ ਨੇ ਕਾਸ਼ੀ ਵਿੱਚ, ਉਹਨਾਂ ਦੇ ਵਿੱਚ ਮਨ ਨੂੰ ਸਮਝਾਉਣ ਵਾਲਾ ਕੋਈ ਉਪਦੇਸ਼ ਨਹੀਂ, ਸਗੋਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਵਾਸਤੇ, ਦੂਜਿਆਂ ਨੂੰ ਆਪਣੇ ਅਧੀਨ ਕਰਨ ਵਾਸਤੇ, ਬੜਾ ਗੁਰੂ ਬਣਨ ਵਾਸਤੇ ਉਪਦੇਸ਼ ਨੇ, ਚੇਲੇ ਬਣਾਉਣ ਵਾਸਤੇ। ਕਬੀਰ ਨੇ ਨਹੀਂ ਚੇਲਾ ਬਣਾਇਆ ਕੋਈ। ਜਿਨ੍ਹਾਂ ਨੇ ਚੇਲੇ ਬਣਾਏ ਨੇ ਉਹਨਾਂ ਨੂੰ ਤਾਂ ਸਗੋਂ ਕਬੀਰ ਕਹਿੰਦਾ, ਕਬੀਰ ਚੇਲੇ ਬਹੁ ਕੀਏ ਕੇਸੋ ਕੀਓ ਨ ਮੀਤ, ਚਾਲੇ ਤੇ ਹਰ ਮਿਲਣ ਕੋ ਵਿਚੇ ਅਟ ਗਿਆ ਚੀਤ।
ਉਹਨਾਂ ਨੂੰ ਸਗੋਂ ਕਬੀਰ ਕਹਿ ਰਿਹਾ ਵੀ ਇਹਨਾਂ ਨੇ ਚੇਲੇ ਤਾਂ ਬਹੁਤ ਬਣਾ ਲਏ, ਪਰ ਇਹ ਤਾਂ ਹਰ ਨੂੰ ਮਿਲਣ ਚੱਲੇ ਤੇ ਇਹ ਹਰ ਨੂੰ ਮਿਲਣਾ ਛੱਡ ਦਿੱਤਾ, ਇਹਨੇ ਤਿਆਗਤਾ। ਕਬੀਰ ਆਪਣਾ ਸਫ਼ਰ ਪੂਰਾ ਕਰ ਲਿਆ, ਪਹਿਲਾਂ ਹਰ ਨੂੰ ਮਿਲਣਾ, ਹਰ ਤੱਕ ਪਹੁੰਚਣਾ, ਉਹਦੇ ਬਾਅਦ ਗੱਲ ਕਰੂੰ। ਤਾਂ ਪਹੁੰਚ ਰਿਹਾ ਨਹੀਂ, ਪਹੁੰਚਦਾ ਕਿਵੇਂ? ਮਾਲਾ ਨਾਲ ਥੋੜੀ ਪਹੁੰਚਿਆ ਜਾਂਦਾ। ਸਿੱਧਾਂ ਨਾਲ ਇਹ ਗੋਸ਼ਟੀ ਹੁੰਦੀ ਹੈ ਕਬੀਰ ਦੀ ਤੇ ਗੁਰੂ ਨਾਨਕ ਦੀ, ਸੌਰੀ। ਤਾਂ ਸਿੱਧਾਂ ਨੇ ਪੁੱਛਿਆ ਕਿ ਵੇਦ ਪੁਰਖਾ ਜਨਮ ਬਟਾਇਆ। ਪੁਰਖਾ ਲਫ਼ਜ਼ ਵਰਤਿਆ ਹੋਇਆ ਨਾਨਕ ਵਾਸਤੇ ਉਦੋਂ। ਖੈਰ ਉਹ ਤਾਂ ਉਮਰ 'ਚ ਵੀ ਬੜੇ ਸੀ ਸਿੱਧ। ਪੁਰਖਾ ਬੜਾ ਇੱਜ਼ਤ ਦਾ ਲਫ਼ਜ਼ ਹੁੰਦਾ, ਮਹਾਂਪੁਰਖ ਨਹੀਂ ਕਹਿੰਦੇ। ਮਹਾਂਪੁਰਖ ਤੋਂ ਜਸਟ ਥੱਲੇ ਦੀ ਡਿਗਰੀ ਪੁਰਖ ਹੁੰਦਾ।
ਨਿਰੰਕਾਰ ਦੇ ਕਹਿੰਦੇ ਨੇ।
ਪਰਮੇਸ਼ਰ ਤੋਂ ਜਿਹੜਾ ਵੱਡੇ ਤੇ ਵੱਡਾ ਹੈ ਸੰਸਾਰ 'ਚ, ਮਹਾਂਪੁਰਖ ਹੈ ਲਫ਼ਜ਼। ਇਹ ਬਾਣੀ ਮਹਾਂਪੁਰਖ ਕੀ, ਜਿਹਨੇ ਗੱਲ ਭੇਜੀ ਹੈ ਧੁਰ ਕੀ ਬਾਣੀ, ਉਹ ਮਹਾਂਪੁਰਖ। ਜਿਹਨੇ ਗਾਹਾਂ ਉਹਦਾ ਉਲੱਥਾ ਕਰਕੇ ਸਾਨੂੰ ਗੁਰਬਾਣੀ ਬਣਾ ਕੇ ਦਿੱਤੀ ਹੈ, ਉਹ ਪੁਰਖ। ਪੁਰਖ ਦੀ ਪਦਵੀ ਛੋਟੀ ਨਹੀਂ ਹੈ, ਬਹੁਤ ਵੱਡੀ ਹੈ। ਸੰਸਾਰ 'ਚ ਪੁਰਖ ਤੋਂ ਵੱਡੀ ਕੋਈ ਪਦਵੀ ਨਹੀਂ ਹੈ। ਸੰਸਾਰ ਦੇ ਵਿੱਚ ਪੁਰਖ ਤੋਂ ਵੱਡੀ ਪਦਵੀ ਨਹੀਂ ਹੈ। ਸ੍ਰੇਸ਼ਟ ਬੰਦੇ ਨੂੰ ਪੁਰਖ ਕਹਿੰਦੇ ਨੇ, ਜਿਹੜਾ ਦੂਜੇ ਦੀ ਬੁੱਧੀ ਨੂੰ ਪੂਰਾ ਕਰੇ, ਡਿਵੈਲਪ ਕਰੇ। ਜਿਹਨੂੰ ਲੋਕ ਗੁਰੂ ਕਹਿੰਦੇ ਨੇ, ਗੁਰੂ ਤਾਂ ਪਰਮੇਸ਼ਰ ਹੈ, ਇਹ ਪੁਰਖ। ਗੁਰੂ ਦਾ ਮੈਸੇਜ ਲੋਕਾਂ ਨੂੰ ਦੱਸ ਰਿਹਾ, ਜੋ ਸੁਣ ਰਿਹਾ ਹੈ ਉਹ ਸਪਲਾਈ ਕਰ ਰਿਹਾ ਹੈ। ਪਾਈਪਲਾਈਨ ਹੈ ਇਹ, ਪਾਈਪਲਾਈਨ ਹੈ, ਪਿੱਛੋਂ ਪਾਣੀ ਆਉਂਦਾ ਗਾਂਹ ਦੇ ਦੂ। ਦਰਿਆ 'ਚ ਪਿੱਛੋਂ ਪਾਣੀ ਆਉਂਦਾ ਦੇ ਦਿੰਦਾ, ਦਰਿਆ ਦੇ ਵਿੱਚ ਕੁਝ ਨਹੀਂ ਹੁੰਦਾ। ਜੇ ਪਾਣੀ ਆ ਜਾਏ ਤਾਂ ਦੇ ਦਿੰਦਾ, ਨਹੀਂ ਆਇਆ ਤਾਂ ਖਾਲੀ ਹੈ। ਕਿਵੇਂ ਪੁਰਖਾ ਜਨਮ ਬਟਾਇਆ, ਤੇ ਜਨਮ ਕਿਵੇਂ ਬਟਾ ਲਿਆ? ਸੰਸਾਰ ਦੇ ਵਿੱਚ ਰਹਿੰਦਾ ਹੋਇਆ ਵੀ ਸੰਸਾਰ ਨਾਲ ਤੇਰਾ ਕੋਈ ਲਿੰਕ ਨਹੀਂ ਹੈ। ਤੂੰ ਮਾਇਆ ਜੋ ਉਦਾਸੀ ਕਿਵੇਂ ਹੋ ਗਿਆ? ਉਦਾਸੀ ਹੋਣ ਦਾ ਤਾਂ ਭਰਮ ਅਸੀਂ ਪਾਲੀ ਫਿਰਦੇ ਹਾਂ, ਪਰ ਅਜੋ ਤੱਕ ਅਸੀਂ ਜੰਗਲਾਂ ਵਿੱਚ ਰਹਿੰਦੇ ਹੋਏ ਵੀ ਉਦਾਸੀ ਅਸੀਂ ਉਹ ਅਵਸਥਾ ਪ੍ਰਾਪਤ ਨਹੀਂ ਕਰ ਸਕੇ ਜਿਹੜੀ ਤਾਂ ਗ੍ਰਹਿਸਤ 'ਚ ਰਹਿ ਕੇ ਕਰ ਲਈ। ਗ੍ਰਹਿਸਤੀ ਹੋ ਕੇ ਥੋੜੀ ਉਮਰ 'ਚ ਅਵਸਥਾ ਪ੍ਰਾਪਤ ਕਰ ਲਈ, ਅਸੀਂ ਹੁਣ ਤੇ ਨਹੀਂ ਕਰ ਸਕੇ। ਤੂੰ ਹਰ ਦਰਗਾਹ ਦੀਆਂ ਬਾਤਾਂ ਜਿਹੜੀਆਂ ਸੁਣਾਉਣਾ, ਅਸੀਂ ਲੋਕਾਂ ਨੂੰ ਸਮਝਦੇ ਹਾਂ ਵੀ ਅਸੀਂ ਉਹ ਅਵਸਥਾ ਚਲੇ ਜਾਂਦੇ ਹਾਂ ਸਮਾਧੀ ਵਿੱਚ, ਤਿੰਨਾਂ ਲੋਕਾਂ 'ਚ ਉਹ ਗੱਲਾਂ ਬਹੁਤ ਕਰਦੇ ਹਾਂ, ਸਾਨੂੰ ਤਾਂ ਕੱਖ ਵੀ ਨਹੀਂ ਪਤਾ।
ਜਿਹੜੀ ਤੂੰ ਗੱਲ ਕਰਦਾ ਵਾਕਈ ਹਰ ਦਰਗਾਹ ਕੀਆਂ ਬਾਤਾਂ ਤੂੰ ਸੁਣਾਉਣਾ ਹੈ। ਅਸੀਂ ਲੋਕਾਂ ਨੂੰ ਬੇਵਕੂਫ ਤਾਂ ਬਣਾਉਂਦੇ ਹਾਂ, ਪਰ ਹਰ ਦਰਗਾਹ ਕੀਆਂ ਬਾਤਾਂ ਸਾਡੇ ਕੋਲ ਨਹੀਂ। ਇਹ ਐਡਮਿਟ ਕਰ ਲਿਆ ਉਹਨਾਂ ਨੇ, ਆਪੇ ਕਰ ਲਿਆ। ਇੱਕ ਤਾਂ ਹਿਮਾਲਿਆ ਦੇ ਸਿਖਰ ਖੜਾ, ਇੱਕ ਲੋਕਾਂ ਨੂੰ ਕਹਿ ਰਿਹਾ ਮੈਂ ਸਿਖਰ ਖੜਾ। ਹੁਣ ਸਿਖਰ ਖੜੇ ਨੂੰ ਕਿਵੇਂ ਕਹਿ ਮੈਂ ਖੜਾ? ਉਹ ਤਾਂ ਸਾਰਾ ਪਰਦਾ ਚੱਕ ਦੂ ਉਹਨਾਂ ਦਾ। ਇਹ ਤੇ ਦੱਸੋ ਫਿਰ ਕੀ ਹੈ? ਕਿਹ ਵਿਧ ਪੁਰਖਾ ਜਨਮ ਵਟਾਇਆ, ਕਾਹੇ ਕੋ ਤਾਂ ਇਹ ਮਨ ਲਾਇਆ। ਤੈਂ ਤੇਰਾ ਇਹ ਮਨ ਸੀ ਜਿਹੜਾ ਕਾਹਦੇ ਨਾਲ ਜੋੜ ਲਿਆ ਤੈਂ? ਇਹ ਸਾਡਾ ਤਾਂ ਜੁੜਦਾ ਹੀ ਨਹੀਂ ਹੈ। ਬੜੀ ਕੋਸ਼ਿਸ਼ ਕਰਦੇ ਹਾਂ ਸਮਾਧੀ ਵਿੱਚ ਜੋੜਨ ਦੀ, ਤਬ ਨਹੀਂ ਜੁੜਦਾ। ਜੋੜੀ ਜਾਂਦੇ ਹਾਂ, ਟੁੱਟੀ ਜਾਂਦਾ, ਟੁੱਟੀ ਜਾਂਦਾ, ਜੋੜੀ ਜਾਂਦੇ ਹਾਂ। ਸਾਰਾ ਇਹ ਲੱਗੇ ਰਹਿੰਦੇ ਅਸੀਂ ਤਾਂ। ਇੱਕ ਪਾਸੇ ਉਹ ਤੋੜਦੇ ਹਾਂ, ਜੋੜਦੇ ਹਾਂ, ਦੂਏ ਪਾਸੇ ਟੁੱਟ ਜਾਂਦਾ, ਦੂਏ ਪਾਸੇ ਜੋੜਦੇ, ਦੂਏ ਪਾਸੇ ਟੁੱਟ ਜਾਂਦਾ। ਜੁੜਦਾ ਹੀ ਨਹੀਂ ਮਨ। ਲੱਗੇ ਰਹਿੰਦੇ ਹਾਂ ਜੋੜਨ ਦੇ ਵਿੱਚ, ਜੁੜਦਾ ਹੈ ਨਹੀਂ। ਉੱਠ ਖੜਦੇ ਹਾਂ ਬਸ। ਤੈਂ ਕਿ ਕਿੱਥੇ ਲਾਇਆ ਹੈ ਮਨ? ਤੂੰ ਬਿਨਾਂ ਹੀ ਸਮਾਧੀ ਤੇ ਤੇਰੀ ਸਮਾਧੀ ਲੱਗੀ ਹੋਈ ਰਹਿੰਦੀ ਹੈ। ਸਹਿ ਸਮਾਧ 24 ਘੰਟੇ ਦੀ ਹੁੰਦੀ ਹੈ। ਸਹਿਜ ਸਮਾਧ ਸਦਾ ਸਮਾਧ ਹੁੰਦੀ ਹੈ, ਸਦਾ ਹੀ ਸਮਾਧ। ਅਨਹਦ ਸੁਨ ਕਹਾਂ ਤੇ ਹੋਈ, ਸੁਨੋ ਸੁਨ ਕਹੈ ਸਭ ਕੋਈ। ਅਨਹਦ ਸੁਨ, ਲਗਾਤਾਰ ਸੁਨ ਰਹੇ ਮਨ, ਮਨ ਇੱਛਾ ਮਨ ਦੇ ਵਿੱਚ ਰਹੀ ਨਾ, ਪੈਦਾ ਹੋਵੇ ਨਾ। ਇਹ ਅਨਹਦ ਸੁਨ। ਤੂੰ ਅਨਹਦ ਸੁਨ ਦੀ ਜਿਹੜੀ ਅਵਸਥਾ ਕਿੱਥੋਂ ਪ੍ਰਾਪਤ ਕਰ ਲਈ? ਕਾਹੇ ਕੋ ਤੈਂ ਇਹ ਮਨ ਲਾਇਆ। ਆਸਾ ਮਨਸਾ, ਮਨ ਦੀ ਇੱਛਾ, ਔਰ ਆਸਾ, ਆਸਾ ਤਾਂ ਜੋ ਇੱਛਾ ਬਣਨੀ ਹੈ, ਇੱਕ ਇੱਛਾ ਸਾਡੇ ਅੰਦਰ ਪੈਦਾ ਹੋ ਰਹੀ ਹੈ, ਜੋ ਇੱਕ ਇੱਛਾ ਪੈਦਾ ਹੋਣੀ ਹੈ। ਆਸਾ ਮਨਸਾ ਕੇ ਵਿਦ ਖਾਈ, ਕਿਵੇਂ ਖਾ ਗਿਆ ਤੂੰ ਸਾਰੀਆਂ ਨੂੰ? ਆਸਾ ਮਨਸਾ ਨੂੰ ਤਾਂ ਸਾਰੀਆਂ ਖਾਏ ਗਿਆ, ਤਾਂ ਮੁਕਾਏ ਦਿੱਤੀਆਂ। ਕਿਹ ਵਿਦ ਜੋਤ ਨਿਰੰਤਰ ਪਾਈ, ਇਹ ਜਿਹੜੀ ਤੈਨੂੰ ਨਿਰੰਤਰ ਜੋਤ ਤੈਨੂੰ ਆ ਰਹੀ ਹੈ, ਜਿਹੜਾ ਗਿਆਨ ਨਿਰੰਤਰ ਜਿਹੜੇ ਗਿਆਨ ਨਾਲ ਜੁੜਿਆ ਹੋਇਆ ਹੈ, ਇਹ ਕਿਹੜੀ ਵਿਧੀ ਨਾਲ ਤੈਂ ਪ੍ਰਾਪਤ ਕੀਤੀ ਹੈ? ਇਹ ਹੈ ਜਹ ਗਿਆਨ ਤਹ ਧਰਮ ਹੈ, ਕਿਉਂਕਿ ਨਾਨਕ ਦਾ ਗਿਆਨ ਸੱਚਾ ਸੀ, ਨਾਨਕ ਦਾ ਧਰਮ ਸੱਚ ਧਰਮ ਸੀ, ਸੱਚ ਧਰਮ ਸੀ। ਸੱਚ ਧਰਮ ਵਿੱਚ ਗਿਆਨ ਹੁੰਦਾ ਹੈ, ਗਿਆਨ ਸੱਚ ਦਾ ਗਿਆਨ। ਨਾਨਕ ਸੰਤ ਮਿਲੈ ਸੱਚ ਪਾਈਐ।
ਗਿਆਨ ਸੀ। ਉਹ ਗਿਆਨ ਕੀ ਸੀ? ਆਤਮ ਗਿਆਨ, ਨਿਰਾਕਾਰ ਦਾ ਗਿਆਨ, ਪਰਾਤਮ ਗਿਆਨ। ਬਸ ਸਾਰਿਆਂ 'ਚ ਆਤਮ ਪਰਾਤਮ ਹੈ। ਤਿੰਨਾਂ ਲੋਕਾਂ ਦਾ ਗਿਆਨ ਇਹੀ ਹੈ। ਤਿੰਨਾਂ ਲੋਕਾਂ 'ਚ ਹੀ ਘੁੰਮਦਾ ਜੀਵ ਹੈ, ਬਾਕੀ ਤਾਂ ਮਾਇਆ ਹੀ ਹੈ। ਜਹ ਗਿਆਨ ਤਹ ਧਰਮ ਹੈ। ਇਹ ਗੱਲ ਕਿੱਥੇ ਕਹੀ? ਕਬੀਰ ਨੇ ਕਹੀ। ਮਾਲਾ ਵਾਲਾ ਧਰਮ ਧਰਮ ਨਹੀਂ, ਧੋਖਾ ਮਤ ਖਾ ਜਿਓ। ਸਮਾਧੀ ਵਾਲਾ ਧਰਮ ਧਰਮ ਨਹੀਂ ਹੈ, ਧੋਖਾ ਨਾ ਖਾ ਜਿਓ। ਹੋਰ ਕੋਈ ਦੁਨੀਆ ਦਾ ਧਰਮ ਧਰਮ ਨਹੀਂ, ਜਿੱਥੇ ਆਤਮ ਗਿਆਨ ਨਹੀਂ ਉਹ ਧਰਮ ਨਹੀਂ ਹੈ। ਜਿੱਥੋਂ ਗਿਆਨ ਪ੍ਰਾਪਤ ਹੁੰਦਾ ਉੱਥੇ ਧਰਮ ਹੁੰਦਾ, ਬਾਕੀ ਤੋਂ ਧਰਮ ਨਹੀਂ ਹੁੰਦਾ। ਜਿੱਥੇ ਤੁਹਾਨੂੰ ਕਿਹਾ ਜਾਵੇ ਇੱਥੋਂ ਆਹ ਮਿਲੂ, ਉਹ ਮਿਲੂ, ਉਹ ਪੂਰੀਆਂ ਹੋਣਗੀਆਂ ਇੱਛਾਵਾਂ, ਧਰਮ ਨਹੀਂ ਹੁੰਦਾ, ਫਰਾਡ ਹੁੰਦਾ ਧਰਮ ਦੇ ਨਾਂ ਤੇ। ਧਰਮ ਦੇ ਨਾਂ ਤੇ ਫਰਾਡ ਜ਼ਿਆਦਾ, ਧਰਮ ਦਾ ਤਾਂ ਕਾਲ ਪਿਆ ਹੋਇਆ ਹੈ। ਸੱਚ ਕਾਲ ਕੂੜ ਵਰਤਿਆ। ਉਦੋਂ ਵੀ ਸੱਚ ਦਾ ਕਾਲ ਸੀ, ਸੱਚ ਦਾ ਕਾਲ ਨਹੀਂ ਸੀ ਉਦੋਂ। ਨਾਨਕ ਕੋਲ ਤਾਂ ਸੱਚ ਦਾ ਦਰਿਆ ਵਗਦਾ ਸੀ। ਨਾਨਕ ਤੋਂ ਸਵਾ ਕਾਲ ਸੀ ਸਾਰੇ ਪਿਆ ਹੋਇਆ। ਦੁਨੀਆ ਨੂੰ ਸੱਚ ਨਹੀਂ ਸੀ ਕਿਤੋਂ ਮਿਲਦਾ। ਕਿਸੇ ਗਡਾਊਨ ਦੇ ਵਿੱਚ ਅਨਾਜ ਪਿਆ, ਬੇਅੰਤ ਪਿਆ, ਪਰ ਦੁਨੀਆ ਨੂੰ ਨਹੀਂ ਮਿਲ ਰਿਹਾ। ਉਹ ਗਡਾਊਨ 'ਚ ਪਏ ਨੂੰ ਕੀ ਕਰੇ ਕੋਈ? ਸੰਸਾਰ 'ਚ ਕਾਲ ਪਿਆ ਹੋਇਆ ਸੀ ਸੱਚ ਦਾ, ਤੇ ਉਹ ਗਡਾਊਨ ਦਾ ਛਿੱਟਾ ਦਿੰਦਾ ਫਿਰਦਾ ਸੀ ਨਾਨਕ। ਉਹ ਜਿਹੜਾ ਸੀ ਨਾ ਕਾਲ, ਉਹ ਸੱਚ ਦਾ ਕਾਲ ਦੂਰ ਕਰਨ ਨਿਕਲਿਆ ਸੀ। ਲੋਕਾਂ ਨੂੰ ਜਿੱਥੇ ਜਿੱਥੇ ਪਏ ਨੇ ਉੱਥੇ ਉੱਥੇ ਦਈਏ ਖਾਣ ਨੂੰ। ਸੱਚ ਖਾਣਾ, ਸੱਚ ਪਹਿਨਣਾ।
ਸੱਚ ਕਹਿਣਾ।
ਨਾਨਕ ਨੂੰ ਚਾਅ ਨਹੀਂ ਸੀ ਜਾਣਦਾ। ਜੇ ਕਾਲ ਪਿਆ ਹੋਵੇ, ਜਿਹੜਾ ਦਿਆਲੂ ਹੈ ਉਹਨੂੰ ਪਰਮੇਸ਼ਰ ਦਾ ਹੁਕਮ ਹੋਇਆ ਵੀ ਜਾ ਜਾ ਕੇ ਇਹਨਾਂ ਦੀ ਪਰੇਸ਼ਾਨੀ ਦੂਰ ਕਰ ਲੋਕਾਂ ਦੀ। ਜਿਹੜੇ ਜਿਹੜੇ ਭੁੱਖੇ ਨੇ, ਉਹਨਾਂ ਦੀ ਪਿਆਸੇ ਨੇ, ਉਹਨਾਂ ਦੀ ਪਿਆਸ ਬੁਝਾ ਜਾ। ਗਏ, ਜਾ ਕੇ ਦੱਸਿਆ। ਉਹਨਾਂ ਉਹਨਾਂ ਕੋਲੇ ਗਏ ਨੇ ਜਿਹੜੇ ਜਿੱਥੇ ਭੁੱਖ ਔਰ ਪਿਆਸ ਸੀ। ਆਮ ਪਬਲਿਕ ਕੋਲ ਨਹੀਂ ਗਏ। ਭੁੱਖ ਔਰ ਪਿਆਸ ਕੋਲੇ ਜਾਣਾ ਹੁੰਦਾ। ਜਿੱਥੇ ਪਿਆਸ ਸੀ ਜਾਂ ਨਾਮ ਦੀ ਭੁੱਖ ਸੀ, ਉੱਥੇ ਉੱਥੇ ਗਏ। ਉਹਨਾਂ ਨੂੰ ਦੇ ਦਿੱਤਾ। ਉਹ ਥੋੜੇ ਹੀ ਸੀ, ਹੈਨ ਵਿਰਲੇ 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 ਸੀਗੇ। ਜੇ ਬਾਕੀ ਧਰਮ ਤਾਂ ਸਾਰੀ ਦੁਨੀਆ 'ਚ ਫੈਲਿਆ ਪਿਆ ਸੀ, ਇਸਲਾਮ ਕਿਤੇ ਥਾਂ ਨਹੀਂ, ਪਰ ਇਸਲਾਮ ਦੇ ਵਿੱਚ ਵੀ ਲੋਕ ਪਿਆਸੇ ਭੁੱਖੇ ਸੀ।
ਇਸਲਾਮ ਵਾਲੇ ਵੀ ਭੁੱਖੇ ਪਿਆਸੇ ਸੀ। ਬੁੱਢਣ ਸ਼ਾਹ ਕੌਣ ਸੀ? ਬੁੱਢਣ ਸ਼ਾਹ ਕੌਣ ਸੀ? ਉਹ ਪਿਆਸ ਇਸਲਾਮ ਚੋਂ ਨਹੀਂ ਬੁਝੀ ਉਹਦੀ ਜਿਹੜੀ ਨਾਨਕ ਨੇ ਬੁਝਾਈ ਹੈ। ਭਾਈ ਲਾਲੋ ਕੌਣ ਸੀ? ਉਹ ਪਿਆਸ ਹਿੰਦੂ ਮਾਤਾ ਨੇ ਨਹੀਂ ਬੁਝਾਈ ਜਿਹੜੀ ਉਹਨੂੰ ਸੀਗੀ। ਨਾਨਕ ਕੋਲ ਸੀ ਉਹ ਤਾਂ, ਉਹ ਰਾਮ ਉਹਦਕਤਾ ਨਾਨਕ ਕੋਲ ਸੀ, ਉਹਨੇ ਬੁਝਾਈ ਪਿਆਸ। ਉਹ ਗਿਆਨ ਜਿਹੜਾ ਉਹਨੂੰ ਚਾਹੀਦਾ ਸੀ, ਜਿਹਦੇ ਨਾਲ ਉਹਦਾ ਮਨ ਖੜਨਾ ਸੀ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਲੋਕ ਜੋਤਾਂ ਜਗਾਉਂਦੇ ਸੀ, ਜੇ ਉਹ ਕਹਿੰਦੇ ਜੇ 100 ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਇੱਥੇ 12 ਸੂਰਜਾਂ ਦੀ ਗੱਲ ਕਰਦੇ ਨੇ ਕਈ ਜਗ੍ਹਾ ਟੀਕੇ 'ਚ 12 ਸੂਰਜ, ਉਹ ਕਹਿੰਦੇ ਅਚੂ ਸੂਰਜ ਚੜੇ ਹਜ਼ਾਰ। ਬਾਹਰਲੇ ਚਾਨਣ ਦਾ ਇਹਦੇ ਨਾਲ ਕੀ ਮਤਲਬ? ਬਾਹਰਲਾ ਚਾਨਣ ਅੱਖ ਨਾਲ ਦੇਖਣ ਵਾਲਾ, ਉਹ ਤਾਂ ਅੱਖ ਨਾਲ ਦੇਖਣ ਵਾਲਾ ਹੈ ਹੀ ਨਹੀਂ। ਅੰਦਰ ਚਾਨਣ ਕਾਹਦੇ ਨਾਲ ਹੋਊ? ਇੱਥੇ ਚਾਨਣ ਹੁੰਦੇ ਆ, ਬਾਹਰ ਗੁਰ ਬਿਨ ਘੋਰ ਅੰਦਰ ਹਨੇਰਾ। ਬਾਹਰ ਦਿਸੇ ਚਾਨਣ ਦਿਲਾਂ ਦੇ ਆਰੀ ਰਾਤ। ਦਿਲ ਦੇ ਵਿੱਚ ਜਿਹੜਾ ਅੰਧਿਆਰੀ ਰਾਤ ਹੈ, ਉੱਥੇ ਚਾਨਣ ਕੀ ਕਰੂ? ਉੱਥੇ ਕਰੂਗਾ ਗਿਆਨ, ਉੱਥੇ ਕਰੂਗਾ ਚਾਨਣ ਨਾਮ। ਜਿਹੜਾ ਉੱਥੇ ਚਾਨਣ ਕਰਦਾ ਉਹ ਧਰਮ ਹੈ। ਜਿੱਥੇ ਚੰਦ ਸੂਰਜ ਚਾਨਣ ਨਹੀਂ ਕਰਦਾ, ਹੋਰ ਉੱਥੇ ਕੁਝ ਨਹੀਂ ਚਾਨਣ ਕਰ ਸਕਦਾ। ਜਾਂ ਇਉਂ ਕਹਿ ਲਓ, ਭਰਮ ਦਾ ਨਾਸ ਕੌਣ ਕਰੇ? ਭਰਮ ਹਨੇਰਾ, ਭਰਮ ਦਾ ਨਾਸ ਕੌਣ ਕਰੇ? ਗਿਆਨ ਦਾ ਸੂਰਜ ਚੜੇ। ਗਿਆਨ ਸਾਰੇ ਧਰਮਾਂ 'ਚ ਹੁੰਦਾ ਹੈ। ਲਾਈਟਾਂ ਅਸੀਂ ਬੜੇ ਇੰਤਜ਼ਾਮ ਕੀਤੇ ਹੋਏ ਨੇ ਸੰਸਾਰ ਦੇ ਵਿੱਚ, ਛੋਟੀਆਂ ਵੱਡੀਆਂ ਲਾਈਟਾਂ ਨੇ, ਸਟਰੋਂਗ ਲਾਈਟਾਂ ਨੇ, ਪਰ ਜਦੋਂ ਸੂਰਜ ਚੜ੍ਹਦਾ ਸਾਰੀਆਂ ਬੁਝਾ ਦਿੰਦੇ। ਸੂਰਜ ਇੱਕ ਚੜ੍ਹਦਾ ਲਾਈਟਾਂ ਸਾਰੀਆਂ ਬੁਝਾ ਦਿੰਦੇ ਆ, ਲੋੜ ਨਹੀਂ ਰਹਿੰਦੀ। ਲਾਈਟ ਦੀ ਉੱਥੇ ਲੋੜ ਰਹਿੰਦੀ ਹੈ ਜਿੱਥੇ ਅਸੀਂ ਆਪ ਹਨੇਰਾ ਕੀਤਾ ਹੋਵੇ, ਇਹੋ ਜਿਹਾ ਕਮਰਾ ਬਣਾ ਲਿਆ ਹੋਵੇ ਜਿੱਥੇ ਰੋਸ਼ਨੀ ਬਾਹਰਲੀ ਜਾਂਦੀ ਉਹ ਨਾ ਹੋਵੇ, ਉੱਥੇ ਆਰਟੀਫਿਸ਼ੀਅਲ ਲਾਈਟ ਦੀ ਲੋੜ ਪੈਂਦੀ। ਉੱਥੇ ਹਨੇਰਾ ਅਸੀਂ ਆਪ ਕੀਤਾ। ਗੁਰਬਾਣੀ ਦਾ ਚਾਨਣ ਉੱਥੇ ਨਹੀਂ ਹੁੰਦਾ ਜਿੱਥੇ ਉਹਨੇ ਆਪ ਹਨੇਰਾ ਕੀਤਾ ਹੋਇਆ। ਆਪ ਚਾਹੇ ਨਹੀਂ ਚਾਨਣ ਲੈਣਾ ਮੈਂ ਸੂਰਜ ਤੋਂ, ਤੇ ਉੱਥੇ ਤਾਂ ਫਿਰ ਹਨੇਰਾ ਰਹਿਣਾ ਹੀ ਹੈ ਨਾ।
ਕੋਈ ਧਰਮ ਉਸ ਧਰਮ ਨੂੰ ਧਰਮ ਮੰਨਿਆ ਨਹੀਂ ਜਾ ਸਕਦਾ। ਗੁਰਬਾਣੀ ਨਹੀਂ ਮੰਨਦੀ, ਕਬੀਰ ਨਹੀਂ ਮੰਨਦਾ, ਜਿਹਦੇ ਵਿੱਚ ਤਤ ਗਿਆਨ, ਅੰਮ੍ਰਿਤ ਗਿਆਨ ਨਾ ਹੋਵੇ, ਗਿਆਨ ਅੰਮ੍ਰਿਤ ਨਾ ਹੋਵੇ। ਇੱਥੇ ਮਹਾਭਾਰਤ ਦੀ ਕਥਾ ਕਰਕੇ ਗਿਆਨ ਅੰਮ੍ਰਿਤ ਕਹਿ ਦਿੰਦੇ ਨੇ। ਕਿਹੜਾ ਅੰਮ੍ਰਿਤ ਉਹਦੇ ਵਿੱਚ? ਅੰਮ੍ਰਿਤ ਹੁੰਦਾ ਕੀ ਹੈ? ਜਿਹੜਾ ਗਿਆਨ ਮਰਦਾ ਨਹੀਂ ਆਦਮੀ ਦੀ, ਜਦੋਂ ਸਰੀਰ ਚਲਿਆ ਜਾਂਦਾ ਹੈ ਉਹਦੇ ਨਾਲ ਗਿਆਨ ਮਰ ਜਾਂਦਾ ਸਾਰਾ ਹੀ। ਸੰਸਾਰੀ ਗਿਆਨ ਮਰ ਜਾਂਦਾ, ਖਤਮ ਹੋ ਜਾਂਦਾ। ਨਿਰਾਕਾਰੀ ਗਿਆਨ ਦਾ ਜਿਹੜਾ ਪ੍ਰਭਾਵ ਪਿਆ ਹੁੰਦਾ ਅਕਲ ਤੇ, ਉਹ ਬਚ ਜਾਂਦਾ। ਨਿਰਾਕਾਰੀ ਗਿਆਨ ਕੀ ਕਰਦਾ? ਨਿਰਾਕਾਰੀ ਗਿਆਨ ਬੁੱਧੀ ਨੂੰ, ਮਨ ਨੂੰ, ਮਨ ਦੀ ਮਲੀਨਤਾ ਦੂਰ ਕਰਦਾ ਸਿਰਫ, ਹੋਰ ਕੁਝ ਨਹੀਂ ਕਰਦਾ। ਯਾਦ ਰੱਖਣ ਵਾਲੀ ਚੀਜ਼ ਨਹੀਂ ਹੈ ਇਹ, ਯਾਦ ਰੱਖਣ ਵਾਲੀ ਚੀਜ਼ ਨਹੀਂ ਹੈ। ਸਾਬਣ ਲਾਈਦਾ, ਕੱਪੜਾ ਧੋਤਾ ਜਾਂਦਾ ਹੈ, ਸਾਬਣ ਨਿਕਲ ਜਾਂਦਾ। ਸਾਬਣ ਕੱਪੜੇ ਤੇ ਪਿਆ ਦੇਖੇ, ਸਾਬਣ ਲੱਗੇ ਦਾ ਸਬੂਤ ਹੈ ਕੱਪੜੇ ਤੇ, ਮੈਲ ਨਹੀਂ। ਨਾ ਮਨ ਦੇ ਨਾਲ ਜੁੜਿਆ ਹੋਇਆ ਨਹੀਂ ਰਹਿੰਦਾ ਹੁੰਦਾ। ਭੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਓ ਧੋਏ, ਪਰ ਇਹ ਮਤ ਪਾਪਾਂ ਕੇ ਸੰਗੋ ਧੋਪੇ ਨਾਵੇਂ ਕੇ ਰੰਗ। ਸਾਬਣ ਕਿਤੇ ਕੱਪੜੇ ਨਾਲ ਜੁੜਿਆ ਹੋਇਆ ਹੁੰਦਾ ਹੈ, ਸਾਬਣ ਵੀ ਗਿਆ ਨਾਲ ਮੈਲ ਵੀ ਗਈ। ਸਬੂਤ ਇਹ ਹੈ ਵੀ ਕੱਪੜਾ ਚਿੱਟਾ ਹੈ, ਕੱਪੜਾ ਬਚ ਗਿਆ, ਸਾਬਣ ਖਤਮ। ਉਹਦਾ ਪ੍ਰਭਾਵ ਰਹਿਣਾ, ਨਾਮ ਦਾ ਪ੍ਰਭਾਵ। ਇਹ ਨਾਮ ਪ੍ਰਭਾਵ ਪਾਉਂਦਾ। ਜਿਹੜਾ ਦੂਆ ਗਿਆਨ ਹੈ ਖੋਪੜੀ ਚ ਕਲੈਕਟ ਕੀਤਾ ਹੁੰਦਾ, ਭੁੱਲ ਵੀ ਜਾਂਦਾ। ਇਹਦਾ ਭੁੱਲਣਾ ਨਾ ਇਕੱਠਾ ਹੋਣਾ ਹੁੰਦਾ ਹੀ ਨਹੀਂ, ਇਹ ਨਹੀਂ ਹੁੰਦਾ।